ਦੱਸ ਦਿਓ ਥੋੜ੍ਹਾ ਜਿਹਾ।
ਦੇਖੋ, ਇਸ ਤਰ੍ਹਾਂ ਹੈਗਾ ਕਿ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਵੱਲੋਂ ਰੇਲ ਰੋਕੋ ਦਾ ਪ੍ਰੋਗਰਾਮ ਉਲੀਕਿਆ ਗਿਆ ਹੈਗਾ, ਤੋਂ ਬਟਾਲਾ ਰੇਲਵੇ ਸਟੇਸ਼ਨ 'ਤੇ ਬੈਠੇ ਹੈਗੇ। ਇਹਨਾਂ ਦੇ ਲੀਡਰਾਂ ਨਾਲ ਅੱਜ ਅਸੀਂ, ਮੈਂ ਤੇ ਐਸਐਸਪੀ ਬਟਾਲਾ ਤੇ ਐਸਡੀਐਮ ਬਟਾਲਾ ਹੈਗੇ, ਇਹਨਾਂ ਨਾਲ ਵਿਚਾਰ ਕੀਤਾ ਹੈਗਾ। ਤੋਂ ਇਹਨਾਂ ਦੀ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਲੋਕਲ ਲੈਵਲ ਦੇ ਜਿਹੜੀਆਂ ਡਿਮਾਂਡਸ ਹੈਗੀਆਂ, ਉਹਨਾਂ ਵਿੱਚ ਇੱਕ ਤਾਂ ਲੈਂਡ ਐਕੁਜੀਸ਼ਨ ਦਾ ਮਸਲਾ ਚੱਲ ਰਿਹਾ ਭਾਰਤਮਾਲਾ ਪ੍ਰੋਜੈਕਟ ਵਾਸਤੇ। ਉਹਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਕੇਸਿਸ ਆਰਬਿਟ੍ਰੇਸ਼ਨ ਵਾਸਤੇ ਔਰ ਐਨਹਾਂਸਮੈਂਟ ਆਫ ਕੰਪਨਸੇਸ਼ਨ ਵਾਸਤੇ, ਉਹ ਚੱਲਦੇ ਪਏ ਮੈਡਮ ਕਮਿਸ਼ਨਰ ਕੋਲੇ। ਦੂਸਰਾ, ਲੋਕਲ ਲੈਵਲ 'ਤੇ ਕੋਈ ਪੋਲਟਰੀ ਫਾਰਮ ਦਾ ਮਸਲਾ ਹੈਗਾ, ਜਿਹੜਾ ਪੋਲਿਊਸ਼ਨ ਦਾ ਇਹ ਕਹਿੰਦੇ ਹੈਗੇ ਕਰਦਾ ਪਿਆ ਹੈਗਾ। ਕੁਛ ਸ਼ੂਗਰ ਕੇਨ ਮਿੱਲਾਂ ਦੇ ਨਾਲ ਮਸਲੇ ਸੀ ਇਹਨਾਂ ਦੇ, ਤੋ ਉਹ ਲੋਕਲ ਲੈਵਲ 'ਤੇ ਐਸਐਸਪੀ ਸਾਹਿਬ ਨੇ, ਡੀਸੀ ਸਾਹਿਬ ਨੇ, ਐਸਡੀਐਮ ਸਾਹਿਬ ਨੇ ਰਿਜ਼ੋਲਵ ਕੀਤੇ, ਉਹਨਾਂ ਨੇ ਡਿਸਕਸ ਕੀਤਾ ਗਿਆ ਔਰ ਉਹਨਾਂ ਦੇ ਹੱਲ ਕੱਢੇ ਗਏ ਹੈਗੇ।
ਜੀ ਸਰ, ਰੇਲਵੇ ਐਕਟ ਦੇ ਅਧੀਨ ਜੇ ਗੱਲ ਕੀਤੀ ਜਾਏ ਕਿ ਜਿਹੜਾ ਰੇਲ ਦੇ ਪੱਟਰੀ 'ਤੇ ਜਾਂ ਟਰੈਕ 'ਤੇ ਕੋਈ ਬੈਠਦਾ ਬਾਂਦਾ ਪਾਉਂਦਾ ਤੇ ਉਹਨਾਂ ਦੇ ਉੱਤੇ ਮਾਮਲਾ ਵੀ ਦਰਜ ਹੁੰਦਾ, ਤੇ ਕੋਈ ਇਸ ਤਰ੍ਹਾਂ ਦਾ
ਉਹਦਾ GRP ਵਗੈਰਾ ਤੁਹਾਨੂੰ ਉਹ ਦੱਸਣਗੇ।
ਉਹ ਦੇਖ ਲਾਂਗੇ ਜੇ ਕੋਈ
ਕੋਈ?
ਉਹ GRP ਹੀ ਤੁਹਾਨੂੰ ਇਹਦੇ ਬਾਰੇ ਬੈਟਰ ਦੱਸ।
ਜੋ ਬਣਦੀ ਕਾਰਵਾਈ GRP ਹੈ, ਜੇ ਕੋਈ ਕਾਰਵਾਈ ਬਣਦੀ ਉਹ ਦੇਖ ਲਾਂਗੇ ਅਸੀਂ, ਹੈ ਨਾ, we will do it.
ਹੁਣ ਕਿਸਾਨਾਂ ਨਾਲ ਸਹਿਮਤੀ ਬਣ ਗਈ ਹੈ, ਹੁਣ ਚੁੱਕ ਰਹੇ ਨੇ ਤੁਹਾਨੂੰ?
ਹਾਂਜੀ, ਸਹਿਮਤੀ ਬਣ ਗਈ ਹੈਗੀ। ਉਹਨਾਂ ਦੇ ਜਿਹੜੇ ਤਿੰਨ ਚਾਰ ਮਸਲੇ ਐਡਰੈਸ ਹੋ ਗਏ ਹੈਗੇ ਤੇ ਮੇਰੇ ਖਿਆਲ ਜਿਹੜਾ ਰੇਲ ਰੋਕੋ ਦਾ ਆਪਣਾ ਧਰਨਾ ਚੱਕ ਲੈਣਗੇ।
ਠੀਕ।
ਸੰਘਰਸ਼ ਕਮੇਟੀ ਤੋਂ ਲਗਭਗ ਅੱਜ ਬਟਾਲਾ ਰੇਲ ਟਰੈਕ ਜਾਮ ਹੋਏ ਨੂੰ ਦੂਸਰਾ ਦਿਨ ਹੈਗਾ ਵਾ ਔਰ ਜਿਹੜੀਆਂ ਤਕਰੀਬਨ ਸਾਡੀਆਂ ਮੀਟਿੰਗਾਂ ਹੋ ਗਈਆਂ, ਲਗਭਗ 4 ਤੋਂ 5 ਦੌਰ ਹੋਏ ਆ। ਕੱਲ੍ਹ ਰਾਤ ਵੀ ਮੀਟਿੰਗਾਂ ਹੋਈਆਂ ਸੀਗੀਆਂ। ਡੀਸੀ ਗੁਰਦਾਸਪੁਰ ਚੰਡੀਗੜ੍ਹ ਗਏ ਹੋਏ ਆ, ਉਹਨਾਂ ਨਾਲ ਵੀ ਦੋ ਤਿੰਨ ਵਾਰੀ ਗੱਲਬਾਤ ਹੋਈ ਆ। ਇਹਨਾਂ ਨੇ ਚੰਡੀਗੜ੍ਹ ਮੁੱਖ ਮੰਤਰੀ ਨਾਲ, ਹੋਰ ਅਫਸਰ ਸਾਹਿਬਾਨਾਂ ਨਾਲ ਵੀ ਗੱਲ ਕੀਤੀ ਆ ਤੇ ਜਿਹੜੀ ਪ੍ਰਪੋਜ਼ਲ ਬਣੀ ਆ, ਪ੍ਰਪੋਜ਼ਲ ਵਿੱਚ ਇਹ ਤੈਅ ਹੋਇਆ, ਜਿਹੜਾ ਆਈਜੀ ਸਾਹਿਬ ਸਟੇਜ ਤੋਂ ਆ ਕੇ ਸਾਰਾ ਆਸ਼ਵਾਸਨ ਦੇਣਗੇ ਵੀ ਜਿਹੜਾ ਜ਼ਮੀਨਾਂ ਦਾ ਮੁਆਵਜ਼ਾ ਲੈਣ ਦਾ ਸਵਾਲ ਹੈ ਇਕਸਾਰ ਵੀ ਯੋਗ ਮੁਆਵਜ਼ਾ, ਉਹਦੇ ਲਈ ਦਰਖਾਸਤਾਂ ਦੀ ਗਈਆਂ। 15 ਫਰਵਰੀ ਤੱਕ ਜ਼ਿਆਦਾਤਰ ਕੇਸਾਂ ਦਾ ਨਿਪਟਾਰਾ ਉਹ ਕਹਿੰਦੇ ਅਸੀਂ ਕਰ ਦਿਆਂਗੇ ਆਰਬੀਟ੍ਰੇਸ਼ਨ ਲਈ। ਕਿਸਾਨ ਜਥੇਬੰਦੀ ਆਰਬੀਟ੍ਰੇਸ਼ਨ ਨੂੰ ਨਹੀਂ ਮੰਨਦੀ ਹੈਗੀ, ਉਹਨਾਂ ਨੇ ਡੀਸੀ ਨੂੰ ਐਪਲੀਕੇਸ਼ਨਾਂ ਦੇ ਦਿੱਤੀਆਂ। ਉਹ ਕਹਿੰਦੇ ਅਸੀਂ ਇਸ ਤਰੀਕੇ ਨਾਲ ਤੁਹਾਡਾ ਨਿਪਟਾਰਾ ਕਰ ਦਾਂਗੇ। ਅੱਜ ਚੰਡੀਗੜ੍ਹ ਦੇ ਵਿੱਚ ਜਿਹੜੀ ਆਰਬੀਟ੍ਰੇਸ਼ਨ ਦੀ ਮੁਖੀ ਆ, ਆਪਣੀ ਜਲੰਧਰ ਦੀ ਕਮਿਸ਼ਨਰ ਹੈ, ਉਹਨਾਂ ਨਾਲ ਵੀ ਡੀਸੀ ਗੁਰਦਾਸਪੁਰ ਦੀ ਗੱਲਬਾਤ ਹੋਈ ਆ ਤੇ ਹਾਈਵੇ ਦੇ ਚੇਅਰਮੈਨ ਨਾਲ ਅੱਜ ਸ਼ਾਮ ਨੂੰ ਉਹ ਮੀਟਿੰਗ ਕਰ ਰਹੇ ਨੇ। ਇੱਕ ਤਾਂ ਇਹ ਆ, ਬਾਕੀ ਗੰਨੇ ਦਾ ਬਕਾਇਆ ਵਾ, 14 ਦਿਨ ਛੱਡ ਕੇ 31 ਜਨਵਰੀ ਤੱਕ ਦੇ ਜਿਹੜੇ ਪੈਸੇ ਆ, ਉਹ 15 ਫਰਵਰੀ ਨੂੰ ਕਿਸਾਨਾਂ ਦੀ ਪੇਮੈਂਟ ਹੋ ਜੂਗੀ। 14 ਦਿਨ ਡਿਲੇ, 14 ਦਿਨ ਵਿੱਚ ਸਮਾਂ ਹੁੰਦਾ, ਉਹ ਸਾਰੀ ਹੋ ਜੂਗੀ। ਲਗਭਗ ਸਾਰੀਆਂ ਮਿੱਲਾਂ ਦੇ ਸਾਥੋਂ ਕੈਲੰਡਰ ਆ ਗਏ ਆ ਤੇ ਬੁੱਟਰ ਮਿਲ ਦਾ ਕੈਲੰਡਰ ਰਹਿ ਰਿਹਾ, ਉਹ ਕਹਿੰਦੇ ਉਹ ਵੀ ਤੁਹਾਨੂੰ ਮੁਹੱਈਆ ਕਰਾ ਦਿੱਤਾ ਜਾਊਗਾ। ਆਪਣਾ ਪੋਲਟਰੀ ਫਾਰਮ ਦਾ ਇਸ਼ੂ ਸੀਗਾ ਇੱਥੇ, ਜਿਹੜਾ ਪੋਲੂਸ਼ਨ ਫੈਲਾ ਰਿਹਾ ਸੀ, ਉਹਦੇ ਲੇਟ ਨਾਈਟ ਕਹਿੰਦੇ ਆਰਡਰ ਕਰਕੇ ਬੰਦ ਦੇ ਆਰਡਰ ਚੇਅਰਮੈਨ ਗੁਰਦਾਸਪੁਰ ਦੀ ਚੇਅਰਮੈਨ ਪ੍ਰਦੂਸ਼ਣ ਕੰਟਰੋਲ ਬੋਰਡ ਚੰਡੀਗੜ੍ਹ ਨਾਲ ਗੱਲਬਾਤ ਹੋਈ ਤੇ ਉਹਨੂੰ ਬੰਦ ਕਰਨ ਦੇ ਹੁਕਮ ਦੇ ਦਿੱਤੇ ਜਾਣਗੇ।
ਇਹਦੇ ਨਾਲ ਜਿਹੜੇ ਸ਼ਹੀਦ ਪਰਿਵਾਰ ਆ, ਉਹਦੇ ਵਾਸਤੇ ਸਿਫਾਰਸ਼ਾਂ ਕਰ ਦਿੱਤੀਆਂ ਗਈਆਂ ਜਿਹੜੇ ਗੁਰਦਾਸਪੁਰ ਨਾਲ ਸੰਬੰਧਿਤ ਆ, ਤੇ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਪਰਿਵਾਰਾਂ ਨੂੰ ਜਿਹੜਾ ਮੁਆਵਜ਼ਾ ਤੇ ਨੌਕਰੀ ਦੀ ਗੱਲ ਸਿਰੇ ਲਾ ਦਿੱਤੀ ਜਾਊਗੀ। ਇਹ ਸੀਗੇ ਸਾਡੇ ਤਿੰਨ ਚਾਰ ਗੁਰਦਾਸਪੁਰ ਨਾਲ ਇਸ਼ੂ। ਲੋਕਲ ਮਸਲਿਆਂ ਵਾਸਤੇ ਕਿਸਾਨਾਂ ਦੇ ਨਿੱਕੇ ਮੋਟੇ ਮਸਲੇ ਆ, ਆਪਣੇ ਐਸਐਸਪੀ ਗੁਰਦਾਸਪੁਰ ਨਾਲ, ਐਸਡੀਐਮ ਗੁਰਦਾਸਪੁਰ ਨਾਲ 2 ਫਰਵਰੀ ਦੀ ਮੀਟਿੰਗ ਤੈਅ ਹੋਈ ਆ। 6 9 ਤਰੀਕ ਨੂੰ ਗੁਰਦਾਸਪੁਰ ਡੀਸੀ, ਐਸਐਸਪੀ ਗੁਰਦਾਸਪੁਰ ਨਾਲ ਲੋਕਲ ਮਸਲਿਆਂ ਤੇ ਕਿਸਾਨ ਜਾ ਕੇ ਆਪਣੇ ਛੋਟੇ ਮੋਟੇ ਬਥੇਰੇ ਮਸਲੇ ਆ, ਉਹਨਾਂ ਦੀ ਮੀਟਿੰਗ ਕਰਨਗੇ। ਤੇ ਇਹ ਸਾਡਾ ਫੈਸਲਾ ਇਸ ਕਰਕੇ। ਦੂਸਰਾ, ਜਿਹੜੀ ਆਵਾਜਾਈ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਵੱਡੇ ਦਿਲੀ, ਸਰਕਾਰ ਮੁੱਕਰਦੀ ਆ ਕੱਲ੍ਹ ਨੂੰ ਫੈਸਲਾ ਕਰਕੇ, ਉਹਦੀ ਮਰਜ਼ੀ ਆ, ਮੁੱਕਰ ਸਕਦੀ ਆ। ਅਸੀਂ ਵੱਡਾ ਦਿਲ ਕਰਕੇ ਕਿਹਾ ਵੀ ਰੇਲ ਟਰੈਕ ਲੰਮਾ ਨਾ ਚੱਲੇ, ਇੱਕ ਵਾਰੀ ਇਹਨਾਂ ਨੂੰ ਮੌਕਾ ਦੇਣਾ ਚਾਹੀਦਾ ਸਾਨੂੰ। ਔਰ ਅਸੀਂ ਜੇ ਸਰਕਾਰ ਮੁੱਕਰਦੀ ਆ ਤੇ ਇਹ ਵੀ ਫੈਸਲਾ ਕਰ ਲਿਆ ਵੀ 20 ਫਰਵਰੀ ਨੂੰ ਅਸੀਂ ਇਹੀ ਰੇਲ ਟਰੈਕ ਗੁਰਦਾਸਪੁਰ 'ਚ ਜਾਮ ਕਰਾਂਗੇ। ਜੇ ਇਹ ਵਾਅਦਿਆਂ ਤੋਂ ਭੱਜਦੇ, ਇਹਨਾਂ ਨੇ 15 ਦੀ ਡੈਡਲਾਈਨ ਦੇਣੀ ਸਾਨੂੰ, ਅਸੀਂ 5 ਦਿਨ ਹੋਰ ਦਹਾਂਗੇ। ਤੇ ਅਸੀਂ Punjab ਦੀ ਸਾਰੀ ਪ੍ਰੈਸ ਨੂੰ ਹੱਥ ਜੋੜ ਕੇ ਬੇਨਤੀ, ਸਾਡਾ ਪੱਖ ਲੈ ਕੇ ਜਾਣ। ਅਸੀਂ ਰੇਲਾਂ ਜਾਮ ਕਰਨਾ ਨਹੀਂ ਚਾਹੁੰਦੇ, ਪਰ ਜੇ ਸਾਡੀਆਂ ਭਈ ਪੱਖ ਸੁਣਿਆ ਨਹੀਂ ਜਾਊਗਾ, ਸਾਡੀ ਪੱਖ ਸੁਣਿਆ ਨਹੀਂ ਜਾਊਗਾ, ਉਹਦੇ ਵਿੱਚ ਜਿਹੜੀਆਂ ਇਹਨਾਂ ਨੇ ਮੰਗਾਂ ਮੰਨ ਲਈਆਂ ਉਹ ਲਾਗੂ ਕਰਾਵਾਂਗੇ। Punjab ਵਿੱਚ ਨਸ਼ਿਆਂ ਦੀ ਭਰਮਾਰ ਆ, ਨਸ਼ਿਆਂ ਦਾ ਮੁੱਦਾ ਪਾਵਾਂਗੇ। Punjab ਦੇ ਦਰਿਆਵਾਂ ਦਾ ਤੇ ਜ਼ਮੀਨ ਹੇਠਲਾ ਪਾਣੀ ਪ੍ਰਦੂਸ਼ਿਤ ਹੋ ਰਿਹਾ, ਉਹ ਮੁੱਦਾ ਵੀ ਚੱਕਾਂਗੇ। ਜਿਹੜੀ ਧਾਰੀਵਾਲ ਸਾਹਿਬ ਨਾਲ, ਕੈਬਨਿਟ ਮੰਤਰੀ ਨਾਲ ਮੀਟਿੰਗ ਹੋਈ ਸੀ Punjab ਭਵਨ ਵਿੱਚ, ਉਹਦੀਆਂ ਮੰਗਾਂ ਲਾਗੂ ਨਹੀਂ ਹੋਈਆਂ, ਉਹ ਮੁੱਦੇ ਵੀ ਚੱਕਾਂਗੇ ਅਗਲੇ ਆਉਣ ਵਾਲੇ ਰੇਲ ਰੋਕੋ ਦੇ ਵਿੱਚ ਹੈਗਾ। ਹਾਂ, ਅਸੀਂ ਆਸ ਰੱਖਾਂਗੇ Punjab ਸਰਕਾਰ ਕੋ, ਭਗਵੰਤ ਮਾਨ ਜੀ ਕੋ, ਵੀ ਸਾਨੂੰ ਰੇਲ ਤੇ ਆਉਣ ਨਹੀਂ ਦਿੱਤਾ ਜਾਊਗਾ, ਮਸਲਿਆਂ ਦਾ ਹੱਲ ਸਮਾਂ ਰਹਿੰਦਿਆਂ ਹੋ ਜਾਊਗਾ।
ਬਿਲਕੁਲ। ਪੰਧੇਰ ਸਾਹਿਬ, ਇੱਕ ਚੀਜ਼ ਦੱਸਿਓ ਮੈਨੂੰ ਕਿ ਜਿਸ ਤਰ੍ਹਾਂ ਹੁਣ ਮੰਨ ਲਓ ਰੇਲ ਰੋਕੀ, ਆਪਾਂ ਇਸ ਨੂੰ ਲੀਗਲ ਲੜਾਈ ਕਿਉਂ ਨਹੀਂ ਲੜਦੇ? ਵਕੀਲ ਦੇ ਜ਼ਰੀਏ ਕਿਉਂ ਨਹੀਂ ਲੜਦੇ? ਲੋਕਾਂ ਨੂੰ ਪਰੇਸ਼ਾਨੀਆਂ, ਜਿਸ ਤਰ੍ਹਾਂ ਹੁਣ ਤੁਸੀਂ ਦੇਖਦੇ ਹੋ, ਤੁਹਾਡੇ ਵੀ ਕਈ ਰਿਸ਼ਤੇਦਾਰ ਹੋਣਗੇ ਜਿਨ੍ਹਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਦੇਖੋ, ਇੱਕ ਵਾਰੀ ਮੈਨੂੰ ਲੱਗਦਾ 2019 'ਚ ਆਪਾਂ ਰੇਲਾਂ ਡੱਕੀਆਂ, Punjab ਹਰਿਆਣਾ ਦੇ ਚੀਫ ਜਸਟਿਸ ਨੇ ਮੌਕੇ ਤੇ ਸੱਦਿਆ, ਸਾਰੀ ਜਾਣਦੇ ਆ। ਸਾਡੀ ਨਾ ਬੰਦ ਕਮਰਾ ਮੀਟਿੰਗ ਹੋਈ ਵੀ ਮੇਰੇ ਤੇ ਭਰੋਸਾ ਕਰੋ ਪਰ ਮੈਂ ਤੁਹਾਡੀਆਂ ਮੰਗਾਂ ਦਾ, ਉਹਨਾਂ ਸਾਡਾ ਮੰਗ ਪੱਤਰ ਲੈ ਲਿਆ, ਅਟਾਰਨੀ ਜਨਰਲ ਵਿੱਚ ਬੈਠੇ, ਅਜੇ ਤੱਕ ਉਹਨਾਂ ਮੰਗਾਂ ਦਾ ਕੋਈ ਨਿਪਟਾਰਾ ਨਹੀਂ ਹੋਇਆਗਾ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਸੁਪਰੀਮ ਕੋਰਟ 'ਚ ਰਿਪੋਰਟ ਦਾਖਲ ਕੀਤੀ, ਪਰ ਸੁਪਰੀਮ ਕੋਰਟ ਕਹਿੰਦਾ ਮੈਂ ਪਾਰਲੀਮੈਂਟ ਦੇ ਅਗੇਂਸਟ ਨਹੀਂ ਜਾ ਸਕਦਾ। ਜੇ ਸਾਡੀਆਂ ਮੰਗਾਂ ਦਾ ਲੀਗਲੀ ਹੱਲ ਹੁੰਦਾ ਤੇ ਸ਼ਾਇਦ ਅਸੀਂ ਰੇਲਾਂ ਨਾ ਡੱਕਦੇ। ਦੂਸਰਾ, ਠੀਕ ਹੈ, ਲੋਕਾਂ ਨੂੰ ਤਕਲੀਫ ਹੁੰਦੀ ਹੈ, ਅਸੀਂ ਰੇਲਾਂ ਜਾਮ ਨਹੀਂ ਕਰਨਾ ਚਾਹੀਦਾ, ਤੁਹਾਡਾ ਪੱਖ ਵਾਜਬ ਹੈ। ਲੋਕਾਂ ਨੂੰ ਤਕਲੀਫ ਹੀ ਹੁੰਦੀ ਆ ਵੀ ਸਾਡੇ ਭਰਾ, ਅਸੀਂ ਆਪਣੇ ਇਸ਼ੂਆਂ ਲਈ ਕਦੀ ਵੀ ਮੋਰਚਾ ਨਹੀਂ ਲਾਉਂਦੇ, ਲੋਕਾਂ ਦੇ ਇਸ਼ੂ ਆ, ਠੀਕ ਆ। ਦੂਸਰਾ, ਸਾਡੇ ਤਾਂ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਸਾਡੇ ਤਾਂ ਘਰਾਂ ਦੇ ਵਿੱਚ ਚਾਰ ਚਾਰ ਵਿਧਵਾਵਾਂ ਨੇ, ਸਾਨੂੰ ਕਦੀ ਵੀ ਫਸਲਾਂ ਦੇ ਜੋ ਰੇਟ ਨਹੀਂ ਮਿਲੇ ਕਿ ਕਿੱਥੇ ਜਾਈਏ ਤੇ ਕਿੱਥੇ ਜਾਈਏ। ਸਰਕਾਰਾਂ ਬਦਲ ਕੇ ਅਸੀਂ ਵੇਖ ਲਈਆਂ, ਸਰਕਾਰਾਂ ਜਿਤਾ ਕੇ ਅਸੀਂ ਵਿਖਾ ਲਈਆਂ, ਕੋਈ ਸਾਡੀ ਸੁਣਦਾ ਨਹੀਂ। ਡੈਮੋਕ੍ਰੇਸੀ ਵਿੱਚ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਲਈ ਰੇਲ ਰੋਕੋ ਤੇ ਆਉਂਦੇ ਆ, ਉਵੇਂ ਕੋਈ ਸ਼ੌਂਕ ਨਹੀਂ ਹੈਗਾ ਨਾ ਜਾਮ ਕਰਨਾ ਚਾਹੁੰਦੇ।
ਬਿਲਕੁਲ
ਹਾਂ, ਦੇਖੋ, ਇਹ ਜਦੋਂ ਆਈਜੀ ਸਾਹਿਬ ਆਉਣਗੇ, ਵਿਸ਼ਵਾਸ ਦਿਵਾਉਣਗੇ, ਉਦੋਂ ਬਾਅਦ ਇਹ ਧਰਨੇ ਦਾ ਖਤਮ ਕਰਨ ਦਾ ਐਲਾਨ ਹੋਊਗਾ।
ਜੀ ਪੰਧੇਰ ਜੀ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਇੱਕ ਮੋਰਚਾ ਲੱਗਿਆ ਮੋਹਾਲੀ ਦੇ ਵਿੱਚ ਲਗਾਤਾਰ ਜਿਹੜਾ, ਤੇ ਲੋਕ ਕਹਿ ਰਹੇ ਨੇ, ਸੂਤਰਾਂ ਦੇ ਹਵਾਲੇ ਤੋਂ ਆ ਰਿਹਾ ਕਿ ਹੁਣ ਕਿਸਾਨਾਂ ਨੇ ਬੰਦੀ ਸਿੰਘਾਂ ਦਾ ਵੀ ਇੱਕ ਸਹਾਰਾ ਲੈ ਰਹੇ ਨੇ ਉਹਨਾਂ ਨੂੰ ਕਰਕੇ ਕਿ ਉਹਨਾਂ ਨੂੰ ਰਿਹਾ ਕੀਤਾ ਜਾਏ, ਜਦ ਕਿ ਸੂਤਰਾਂ ਦੇ ਹਵਾਲੇ ਤੋਂ ਕਿ ਉਹ ਰਿਹਾਈ ਉਹਨਾਂ ਦੀ ਆਲਰੇਡੀ ਹੋਣੀ ਹੋਣੀ ਹੈ।
ਦੇਖੋ, ਐ ਨਹੀਂ ਗੱਲ ਹੈਗੀ। ਦੇਖੋ, ਦੋ ਸਵਾਲ ਆ। ਹਿੰਦੁਸਤਾਨ ਦੇ ਲਾਅ ਕਾਨੂੰਨ ਅਨੁਸਾਰ ਇਹ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਔਰ ਕਿਸੇ ਖਿੱਤੇ ਵਿੱਚ ਘੱਟ ਗਿਣਤੀ ਵੱਸਦੀ ਆ, ਉਹਨਾਂ ਦੇ ਮਨਾਂ ਵਿੱਚ ਬਗਾਨਾਪਨ ਆ, ਉਹ ਮਸਲਿਆਂ ਨੂੰ ਲੈ ਕੇ ਜੇ ਸਰਕਾਰ ਇਹ ਫੈਸਲਾ ਕਰਦੀ ਆ ਤਾਂ ਇਹ ਆਉਣ ਵਾਲੇ ਸਮੇਂ 'ਚ Punjab ਦੀ ਅਮਨ ਸ਼ਾਂਤੀ ਸੁੱਖ ਲਈ ਬਹੁਤ ਵਧੀਆ ਵਾ, ਜਦੋਂ ਉਹਨੇ ਸਜ਼ਾ ਹੀ ਪੂਰੀ ਕਰ ਲਈ ਆ। ਜੇ ਏਜੰਸੀਆਂ ਭਾਰਤ ਦੀਆਂ ਕਹਿੰਦੀਆਂ ਨੇ ਵੀ ਇਹਨਾਂ ਤੋਂ ਖਤਰਾ ਵਾ, ਜੇ ਉਹ ਦੋਹਰੇ ਕੁਛ ਕਰਨਗੇ ਤੇ ਦੋਹਰੇ ਭੁਗਤ ਲੈਣਗੇ। ਤਾਂ ਮੈਨੂੰ ਲੱਗਦਾ ਇਹਦੀ ਅਸੀਂ ਆਪਣੀ 'ਚ ਬਾਈਬਲ ਕਲਾਂ ਗੋਲੀ ਕਾਂਡ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮੁੱਦਾ ਵੀ ਚੱਕਦੇ ਰਹੇ ਆ ਤੇ ਮੰਗ ਕਰਦੇ ਉਸ ਮੋਰਚੇ ਦੀ ਸਪੋਰਟ, ਉਸ ਮੋਰਚੇ ਦੀ ਨਹੀਂ ਇਕੱਲੀ, ਉਹ ਮੋਰਚਾ ਉਹਦੀ ਸਪੋਰਟ ਕਰਦੇ ਆ, ਜਿਹੜਾ ਜਲੰਧਰ ਵਿੱਚ ਲੱਗਾ ਹੋਇਆ ਉਜਾੜੇ ਵਾਲਾ ਮੁੱਦਾ ਉਹਦੀ ਵੀ ਸਪੋਰਟ ਕਰਦੇ ਆ ਤੇ ਜੀਰੇ ਵਾਲੇ ਮੁੱਦੇ 'ਚ ਤਾਂ ਅਸੀਂ ਬਰਾਬਰ ਦੇ ਲੜੇ ਆ। ਜਿਹੜੇ ਲੋਕ ਕਿਤੇ ਵੀ ਸੰਘਰਸ਼ੀ ਲੋਕ ਨੇ, ਅਸੀਂ ਉਹਨਾਂ ਦੀ ਹੱਕ ਸੱਚ ਦੀਆਂ ਮੰਗਾਂ ਦੀ ਹਮਾਇਤ ਕਰਦੇ ਹਾਂ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।